ਪਲੱਸ ਕਰ ਦਿੱਤਾ ਤੇ ਸੋ ਮੇਰਾ ਨਾਮ ਕੋਮਲਪ੍ਰੀਤ ਕੋਰਾ ਮੈਂ ਚਰਨਜੀਤ ਸਿੰਘ ਦੀ ਵਾਈਫ ਹਾਂ ਤੇ ਚਰਨਜੀਤ ਸਿੰਘ ਤੇ ਪੁਲਿਸ ਨੇ ਜੋ ਵੀ ਝੂਠਾ ਪਰਚਾ ਕੀਤਾ ਹੈ ਮੈਂ ਉਸ ਕੇਸ ਵਿੱਚ ਮਤਲਬ ਕਾਨਫਰੈਂਸ ਕਰ ਰਹੀ ਹਾਂ ਕਿ ਚਰਨਜੀਤ ਸਿੰਘ ਨਾਲ ਧੱਕਾ ਕੀਤਾ ਗਿਆ ਉਹਨਾਂ ਤੇ ਝੂਠਾ ਜਿਹੜਾ ਪਰਚਾ ਕੀਤਾ ਗਿਆ ਅਸੀਂ ਉਸ ਪਰਚੇ ਦੇ ਵਿੱਚ ਉਸ ਚੀਜ਼ ਦਾ ਇਨਸਾਫ ਚਾਹੁੰਦੇ ਹਾਂ ਤੇ ਜਿਸ ਮਤਲਬ ਜਿਸ ਕੁੜੀ ਦੇ ਬਦਲੇ ਇਹ ਕੇਸ ਕੀਤਾ ਗਿਆ ਤੇ ਉਹਦੇ ਵਿੱਚ ਚਰਨਜੀਤ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ ਨਾ ਤਾਂ ਉਹ ਕੁੜੀ ਸਾਡੇ ਘਰੇ ਕੰਮ ਕਰਦੀ ਸੀਗੀ ਤੇ ਨਾਈ ਸਾਡਾ ਉਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਸੀਗਾ ਪੂਰਾ ਮਸਲਾ ਹੈ ਕੀ ਸੀਗਾ ਮਤਲਬ ਪੂਰਾ ਫਾਰਮੂਲਾ ਸੀਗਾ ਉਹ ਕਿ ਅਖਬਾਰ ਤੇ ਜਿਹੜਾ ਪੂਰਾ ਮਾਮਲਾ ਸੀ ਉਹ ਹੈ ਕੀ ਸੀਗਾ ਕਿਉਂ ਪੁਲਿਸ ਦੇ ਵੱਲੋਂ ਜਿਹੜਾ ਚਰਨਜੀਤ ਸਿੰਘ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ ਕੀ ਸੀਗਾ ਪੂਰਾ ਮਤਲਬ ਕਿੰਦਾ ਸੀਗਾ ਪਿਛਲੇ ਦਿਨੀ શ્રી ਅਕਾਲ ਬੂੰਗਾ ਸਾਹਿਬ ਤੇ ਜਦੋਂ ਗੋਲੀकांड ਹੋਇਆ ਸੀਗਾ ਤੇ ਉਸ ਕੇਸ ਵਿੱਚ ਚਰਨਜੀਤ ਨੂੰ ਮਤਲਬ ਉਹਨਾਂ ਨੇ ਲਾਈਵ ਕੀਤਾ ਸੀਗਾ ਤੇ ਉਸ ਕੇਸ ਦੇ ਵਿੱਚ ਇਹਨਾਂ ਨੂੰ ਮਤਲਬ ਉਹਨਾਂ ਨੂੰ ਇਹ ਲਾਗਦਾ ਸੱਚ ਦਿਖਾਉਂਦੀ ਉਹਨਾਂ ਨੂੰ ਸੱਚ ਦਿਖਾਉਣ ਲਈ ਉਹਨਾਂ ਨੂੰ ਸਜ਼ਾ ਦਿੱਤੀ ਗਈ ਇਸ ਚੀਜ਼ ਹਾਂਜੀ ਹਾਂਜੀ ਇਹਨਾਂ ਵੱਲੋਂ ਕੰਪਲੇਟ ਦਿੱਤੀ ਗਈ ਸੀ ਪਰ ਉਸ ਚੀਜ਼ ਦੀ ਕੋਈ ਵੀ ਕਾਰਵਾਈ ਨਹੀਂ ਸੀ ਕੀਤੀ ਗਈ ਪੁਲਿਸ ਨੇ ਮੰਗ ਕੀ ਕਰਦੇ ਅਸੀਂ ਮੰਗ ਕਰਦੇ ਆ ਵੀ ਇਸ ਕੇਸ ਦੀ ਦੁਬਾਰਾ ਜਾਂਚ ਕਰਵਾਈ ਜਾਏ ਤੇ ਜਿਹੜਾ ਚਨਜੀਤ ਸਿੰਘ ਤੇ ਝੂਠਾ ਪਛਾ ਕੀਤਾ ਗਿਆ ਤੇ ਸਾਨੂੰ ਉਹਦੇ ਵੱਲੋਂ ਇਨਸਾਫ ਦਵਾਇਆ ਜਾਵੇ। ਇਹ ਪੂਛ ਲੱਗ ਰਿਹਾ ਚੰਨੀ ਸਿੰਘ ਉੱਪਰੋਂ ਐਫਆਈਆਰ ਤੇ ਕੀ ਦੱਸਿਆਗੇ? ਕੁੜੀ ਤਾਂ ਜਿਹੜੀ ਕੁੜੀ ਸੀਗੀ ਉਹ ਤੁਹਾਡੇ ਘਰੇ ਕੰਮ ਵੀ ਕਰਦੀ ਸੀ। ਨਹੀਂ ਥੋੜੀ ਸਾਡੇ ਘਰੇ ਕਦੇ ਵੀ ਕੰਮ ਨਹੀਂ ਕਰਦੀ ਸੀਗੀ ਨਾ ਸਾਡਾ ਉਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਕੁਝ ਨਹੀਂ ਸੀਗਾ। ਹਾਂਜੀ। ਕਾਨੂੰਨ ਬਰਾਬਰ ਹੁੰਦਾ ਹੈ। ਉਹਦੀ ਜਾਣਕਾਰੀ ਮੀਡੀਆ ਦੇ ਵਿੱਚ ਸਭ ਤੋਂ ਪਹਿਲਾਂ ਚੰਨੀ ਪਿਲੋ ਦਿੰਦਾ ਹੈ। ਇਹ ਕਿਵੇਂ ਸਮਝ ਦੋਗੇ ਇਹ ਕਾਨੂੰਨ ਕੋਲ ਜੁਲ ਜਾਏਗਾ ਮਾਮਲੇ? ਸਰ ਦੇਖੋ ਜੇ ਚਰਨਜੀਤ ਸਿੰਘ ਢਿੱਲੋਂ ਇਸ ਸਟੇਜ ਦੀ ਜਾਣਕਾਰੀ ਦਿੰਦਾ ਤਾਂ ਫਿਰ ਤਾਂ ਆਪਾਂ ਨੂੰ ਮਤਲਬ ਲੱਗਦਾ ਹੀ ਆ ਕਿ ਉਸ ਚੀਜ਼ ਦੇ ਵਿੱਚ ਗਲਤ ਨਹੀਂ ਹੋ ਸਕਦੇ ਸੀ ਉਹਨਾਂ ਨੂੰ ਫਸਾਇਆ ਜਾ ਰਿਹਾ ਇਸ ਚੀਜ਼ ਦੇ ਵਿੱਚ ਗਲਤ ਕੋਈ ਸਿਆਸਤਕ ਸੋਪਰੇ ਦੀ ਤੁਹੈ ਲਾਇਦਾ ਬੈਕ ਨਹੀਂ ਮਾਇਦ ਉਸ ਸੈਕਟਰ ਨਾਲ ਵੀ ਜੁੜਿਆ ਹੋਇਆ ਸਾਡਾ ਦੇਖੋ ਸਰ ਇਸ ਚੀਜ਼ ਦੀ ਤਾਂ ਹੁਣ ਜਾਂਚ ਕੀਤੇ ਤੋਂ ਹੀ ਆਪਾਂ ਨੂੰ ਪਤਾ ਲੱਗ ਸਕਦਾ ਹਾਂ ਹਾਂਜੀ ਫਿਰ ਦੀ ਜਾਂਚ ਦੀ ਮੰਗ ਕਰ ਰਹੇ ਹਾਂ ਜਾਂਚ ਅਸੀਂ ਸੀਐਮ ਸਾਹਿਬ ਨੂੰ ਤੇ ਆਪਣੇ ਡੀਜੀਪੀ ਸਾਹਿਬ ਨੂੰ ਕਹਿ ਰਹੇ ਹਾਂ ਕਿ ਸਾਨੂੰ ਦੁਬਾਰਾ ਇਸ ਸਟੇਜ ਦੀ ਇਨਵੈਸਟੀਗੇਸ਼ਨ ਚਾਹੀਦੀ ਆ ਤੇ ਸਾਨੂੰ ਇਸ ਈਸ ਤੋਂ ਇਨਸਾਫ ਚਾਹੀਦਾ। ਵੋਟ ਹਾਦਸਾ ਹੋ ਗਿਆ। ਹਾਂਜੀ ਮੈਂ ਦਵਿੰਦਰ ਸਿੰਘ ਚਰਜੀ ਸਿੰਘ ਦਾ ਰਿਸ਼ਤੇਦਾਰ ਹਾਂ ਜੀ। ਚਰਜੀ ਸਿੰਘ ਦੇ ਪਿਛਲੇ ਦਿਨੀ ਜੋ ਵੀ ਪੁਲਿਸ ਨੇ ਕੇਸ ਰਜਿਸਟਰਡ ਕੀਤਾ ਉਹ ਗਲਤ ਕੀਤਾ ਹੈ। ਉਹਦੇ ਤੇ ਜੋ ਵੀ ਲੜਕੀ ਬਲਵੈਲੀਗੇਸ਼ਨ ਲਾਏ ਗਏ ਨੇ ਉਹ ਸਰੂਸਰ ਜਿਹੜੇ ਹੈਗੇ ਨੇ ਗਲਤ ਨੇ। ਲੜਕੀ ਨਾ ਤਾਂ ਕਦੇ ਉਹਨਾਂ ਦੇ ਘਰੇ ਗਈ ਹੈ। ਜਿਹੜਾ ਉਹ ਭਰੂਣ ਵਾਲਾ ਮਸਲਾ ਆ। ਉਹਦੇ ਵਿੱਚ ਵੀ ਚਰਜੀ ਸਿੰਘ ਨੇ ਹਾਈਲਾਈਟ ਕੀਤਾ ਸੀ ਪੁਲਿਸ ਨੂੰ ਵੀ ਇਨਫੋਰਮੇਸ਼ਨ ਦਿੱਤੀ ਸੀ ਉਸਨੇ ਪਰ ਪੁਲਿਸ ਉਸਦੇ ਨਾਲ ਪਿਛਲੀ ਰੰਜਸ਼ ਰੱਖਦੀ ਸੀ ਜੋ ਗੋਲੀकांड ਹੋਇਆ ਉਹਨਾਂ ਨੇ ਉਹ ਦਿੱਤੇ ਜਿਹੜਾ ਪਰਚਾ ਕੀਤਾ ਉਹ ਦਰਜ ਗਲਤ ਕੀਤਾ ਅਸੀਂ ਮਾਨਯੋਗ ਐਸਐਸਪੀ ਸਾਹਿਬ ਸੀਐਮ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਉਹ ਪਰਚਾ ਰੱਦ ਕੀਤਾ ਜਾਵੇ ਤੇ ਪਰਿਵਾਰ ਨੂੰ ਇਨਸਾਫ ਹੋਵੇ ਲੱਗਦਾ ਕਿ ਪਿੰਡ ਪੱਧਰ ਤੇ ਵੀ ਕੋਈ ਰੰਜਸ਼ ਰਹੀ ਹੈ ਹਾਂਜੀ ਇਹ ਸਾਬਕਾ ਸਰਪੰਚ ਰਹੇ ਨੇ ਉਹ ਪਿੰਡ ਦੇ ਵਿੱਚ ਪਾਰਟੀਆਂ ਹੁੰਦੀਆਂ ਨੇ ਉਹਨਾਂ ਨੇ ਇਸ ਮਸਲੇ ਨੂੰ ਹਾਈਲਾਈਟ ਕਰਕੇ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਏ ਉਹ ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਜਿਆਦਾ ਪਤਾ ਹੈ ਕਿ ਉਹ ਪਿਛਲੇ ਲੜਕੀ ਨੂੰ ਵਰਗਲਾਇਆ ਗਿਆ ਹਾਂਜੀ ਹਾਂਜੀ ਲੜਕੀ ਨੂੰ ਵਰਗਲਾ ਕੇ ਇਹਦੇ ਖਿਲਾਫ ਖੜਾ ਕੀਤਾ ਗਿਆ ਜੋ ਲੜਕੀ ਨੇ ਸਟੇਟਮੈਂਟ ਦਿੱਤੀ ਉਹ ਗਲਤ ਹੈ ਜੀ ਲੜਕੀ ਕਦੇ ਵੀ ਇਹਨਾਂ ਤੇ ਘਰੇ ਕੰਮ ਨਹੀਂ ਕੀਤਾ ਸਿਰ ਪਰਿਵਾਰਕ ਮੈਂਬਰਾਂ ਨਾਲ ਕੋਈ ਸੰਬੰਧ ਹਾਂਜੀ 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 ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ ਉਹਨਾਂ ਦਾ ਫਾਦਰ ਸਾਹਿਬ ਹੈਗਾ ਉਹਨਾਂ ਨੇ ਸਰਦਾਰ ਚਰਨਜੀਤ ਸਿੰਘ ਦੇ ਹੱਕ ਦੇ ਵਿੱਚ ਸਟੇਟਮੈਂਟ ਦਿੱਤੀ ਏ ਵੀ ਉਹ ਜਿਹੜਾ ਲੜਕੀ ਨੇ ਬਿਆਨ ਦਿੱਤੇ ਨੇ ਉਹ ਗਲਤ ਦਿੱਤੇ ਨੇ ਚਰਜੀ ਸਿੰਘ ਉਹਨਾਂ ਦੀ ਜਦੋਂ ਵੀ ਕੋਈ ਉਹਨਾਂ ਦੇ ਬ੍ਰਦਰ ਦੀ ਸ਼ੈਂਦ ਰੱਤ ਹੋਵੇ ਵਗੈਰਾ ਸੀ ਕੋਈ ਫ੍ਰੈਕਚਰ ਹੋਈ ਸੀ ਉਦੋਂ ਵੀ ਉਹਨਾਂ ਨੇ ਉਹਦੀ ਮਾਦੀ ਮਦਦ ਕੀਤੀ ਸੀ ਪਰ ਹੁਣ ਪਿੰਡ ਦੀ ਪਾਰਟੀਬਾਜੀ ਤੇ ਜਿਹੜਾ ਹੈਗਾ ਉਹਨਾਂ ਨੇ ਰਲ ਕੇ ਚਰਨਜੀਤ ਸਿੰਘ ਨੂੰ ਇੱਕ ਫਸਾਉਣ ਲਈ ਇਹ ਸਾਜ਼ਿਸ਼ ਰਚੀ ਗਈ ਵੀ ਉਹ ਜਿਹੜਾ ਹੈਗਾ ਵੀ ਉਹਨਾਂ ਨਾਲ ਕਿਸੇ ਸਿਸਟਮ 'ਚ ਆ ਜਾਵੇ ਪਰ ਚਰਨਜੀਤ ਸਿੰਘ ਨੇ ਜਿਹੜਾ ਕੀਤਾ ਸਹੀ ਕੰਮ ਕੀਤਾ ਅਸੀਂ ਮਾਨਯੋਗ ਸੀਐਮ ਸਾਹਿਬ ਤੇ ਐਸਐਸਪੀ ਸਾਹਿਬਾ ਤੋਂ ਮੰਗ ਕਰਦੇ ਹਾਂ ਵੀ ਇਹ ਜਿਹੜੇ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਜਿਹੜਾ ਪਰਚਾ ਹੈ ਉਹ ਰੱਦ ਕੀਤਾ ਜਾਵੇ ਜਿਹੜੇ ਅਸਲ ਦੋਸ਼ੀ ਨੇ ਇਸ ਪਰਦੇ ਪਿੱਛੇ ਉਹਨਾਂ ਨੂੰ ਰੈਸਕ ਕੀਤਾ ਜਾਂਦਾ ਉਹਦੇ ਪੈਸੇ ਉਹ ਮਦਦ ਲਾਜ ਲਿਖਤੇ ਗਏ ਹਾਂਜੀ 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 ਉਹ ਕੀ ਕਹਿਣਾ ਜੀ ਮੈਂ ਅਗਰਮੀਤ ਕੌਰ ਪਤਨੀ ਸਵਨ ਸਿੰਘ ਤੇ ਅਸੀਂ ਇਹ ਕਹਾਂਗੇ ਵੀ ਜੋ ਵੀ ਸਾਡੇ ਬੱਚੇ ਸਾਰੇ ਇਲਜ਼ਾਮ ਲੱਗੇ ਛੁੱਟੇ ਲੱਗੇ ਆ ਨਾ ਤਾਂ ਕੁੜੀ ਸਾਡੇ ਘਰ ਕੰਮ ਕਰਨ ਨੂੰ ਹੁੰਦੀ ਸੀ ਨਾ ਸਾਡਾ ਉਹਨਾਂ ਕੋਈ ਲੈਣ ਜਾਣ ਸੀ ਇਹ ਸਾਡਾ ਬੱਚਾ ਬਹੁਤ ਸਹੀ ਸੀਗਾ ਅਸੀਂ ਇਹ ਹੁਮਾਰ ਕਰਦੇ ਸਰਕਾਰ ਕੋ ਸਾਡੇ ਬੱਚੇ ਨੂੰ ਸਾਥ ਮਿਲਣਾ ਚਾਹੀਦਾ ਇਹ ਸਮਝਦੇ ਆ ਪੂਰੇ ਮਾਪਰੇ ਵਿੱਚ ਟੀਵੀ ਲੱਗਦਾ ਹੈ ਕਿ ਚਰਨਜੀਤ ਸਿੰਘ ਇਹਦਾ ਮਾਇਆ ਤੋਂ ਪੇ ਲੱਗਦਾ ਚਨਜੀਤ ਬਿਲਕੁਲ ਸਹੀ ਹੈ ਜੇ ਚਨਜੀਤ ਨੂੰ ਇੰਨਾ ਪਤਾ ਹੁੰਦਾ ਮਿਰਤ ਕੇਸ ਬਾਰੇ ਚਨਜੀਤ ਨੇ ਤੇ ਸਾਰਾ ਕੁਝ ਆਪ ਸੱਦ ਕੇ ਕਰਵਾਇਆ ਜਿਹੜੇ ਬਿਆਨ ਲੈ ਆ ਉਹ ਊੜੀ ਨੇ ਵੀ ਜਿਹੜੇ ਝੂਠੇ ਬਿਆਨ ਦਿੱਤੇ ਆ ਕੋਈ ਸਾਡਾ ਬੱਚਾ ਇਦਾਂ ਦਾ ਨਹੀਂ ਸੀ ਬਿਲਕੁਲ ਜਿਹੜੀ ਕਵਰੇਜ ਆ ਸਭ ਤੋਂ ਪਹਿਲਾਂ ਚਰਨਜੀਤ ਸਿੰਘ ਵੱਲੋਂ ਕੀਤੀ ਗਈ ਮੁੱਦੇ ਨੂੰ ਚਰਨਜੀਤ ਸਿੰਘ ਵੱਲੋਂ ਹਾਂਜੀ ਹਾਂਜੀ ਜੇ ਚਰਨਜੀਤ ਜੀ ਇਦਾਂ ਦਾ ਹੁੰਦਾ ਤਾਂ ਕਿ ਚਰਨਜੀਤ ਉਹ ਕਿਉਂ ਚੱਕਣ ਚੱਕਦਾ ਠੀਕ ਹਨ ਵੀ ਜਿਹੜੀ ਉਹਨੇ ਮੀਡੀਆ ਸੱਦਿਓ ਕਾ ਤੋ ਸਾਥਾ ਥਾਣੇ 'ਚ ਜਰਜੀ ਦਾ ਆਪ ਗਿਆ ਹਾਂ ਆਪ ਗਿਆ ਵਾ ਕੋਈ ਇਹਨੂੰ ਨਾ ਨਾ ਉਹਨੂੰ ਕੋਈ ਫੜਕੇ ਨਹੀਂ ਲਗਿਆ ਆਪ ਗਿਆ ਵਾ ਮuje ਇਹਨਾਂ ਪਤਾ ਹੁੰਦਾ ਥਾਣੇ ਕਾ ਜਾਂਦਾ ਠੀਕ ਹਨ ਥਾਣੇ ਵੀ ਉਹ ਆਪ ਹੀ ਗਿਆ ਖੁਦ ਇਹ ਵੀ ਪਤਾ ਲੱਗਾ ਕਿ ਜਿਹੜੀ ਗ੍ਰਿਫਤਾਰੀ ਆ ਚਰਨਜੀਤ ਸਿੰਘ ਦੀ ਜਿਹੜੇ ਦਿਨ ਹੋਈ ਆ ਉਸ ਤੋਂ ਪਹਿਲਾਂ ਹੀ ਚਰਨਜੀਤ ਸਿੰਘ ਨੂੰ ਪਤਾ ਸੀ ਉਸ ਨੂੰ ਫਸਾਉਣ ਦੀ ਜਿਹੜੀ ਫਸਾਉਣ ਦੀ ਸੀ ਸਾਨੂੰ ਪਤਾ ਸੀ ਇਸ ਚੀਜ਼ ਦਾ ਸਾਰਾ ਮੇਰੇ ਨਾਲ ਗੱਲਾਂ ਕਰਦਾ ਗਿਆ ਇਹਨਾਂ ਗੱਲਾਂ ਕਰਦਾ ਕਿ ਆ ਥੋੜਾ ਪਤਾ ਸੀਗਾ ਵੀ ਜਿਨ੍ਹਾਂ ਨੇ ਕੀਤਾ ਵਾ ਉਹਨਾਂ ਨੇ ਗਲਤ ਕੀਤਾ ਚੰਗਾ ਨਹੀਂ ਕੀਤਾ ਠੀਕ ਹੈ ਨਾ ਚੰਨਾ ਸਾਡੇ ਚ ਵੀ ਰਹਿੰਦਾ ਰਿਹਾ ਕੁੜੀਆਂ ਚ ਰਹਿੰਦਾ ਰਿਹਾ ਬੁੜੀਆਂ ਚ ਬੋਟੀਆਂ ਚ ਰਹਿੰਦਾ ਰਿਹਾ ਕੋਈ ਇਦਾਂ ਦੀ ਗੱਲ ਐਨ ਪੂਰੀ ਠੋਕ ਕੇ ਗਾਈ ਦੇਵਾਂਗੇ ਠੋਕ ਕੇ ਸਾਰੇ ਬਿਆਨ ਦੇਵਾਂਗੇ ਕਿ ਸਾਡਾ ਬੱਚਾ ਹੈ ਹੀ ਨਹੀਂ ਇਦਾਂ ਦਾ ਤੁਸੀਂ ਕਿੱਦਾਂ ਕਹਿ ਸਕਦੇ ਬੱਚਾ ਇਹ ਲੱਗਦਾ ਕਿ ਪਿੰਡ ਦੇ ਕੁਝ ਸ਼ਰਾਰਤੀ ਹਾਂਜੀ ਸ਼ਰਾਰਤੀਆਂ ਸ਼ਰਾਰਤੀਆਂ ਨੇ ਕੀਤਾ ਜੋ ਕਿ ਜਿਹੜੇ ਅਸਲੀ ਉਹ ਫੜਣ ਜਿਹੜੇ ਅਸਲੀ ਆ ਮਰਜ਼ੀ ਮੈਂ ਉਹਨਾਂ ਨੂੰ ਫੜਨਾ ਚਾਹੀਦਾ ਸੀ ਨਜਾਇਜ਼ ਥੋੜੀ ਫੜਨੀ ਚਾਹੀਦੀ ਸੀ ਇਸ ਮਾਮਲੇ 'ਚ ਤਾਂ ਹੋਇਆ ਹੁੰਦਾ। ਹਾਂਜੀ ਹਾਂਜੀ ਉਹ ਵੀ ਚਲ ਉਹਨਾਂ ਦਾ ਤਾਂ ਆਪਾਂ ਨੂੰ ਕੋਈ ਪਤਾ ਨਹੀਂ ਅਸੀਂ ਆਪਣੇ ਵਿੱਚ ਦੀ ਸੌਂਹ ਦੇ ਸਕਦੇ ਹਾਂ। ਅਸੀਂ ਦੂਜੇ ਬੱਚੇ ਦੀ ਸਾਨੂੰ ਕੋਈ ਪਤਾ ਨਹੀਂ। ਫਿਰ ਕੀ ਮੰਗ ਕਰਦੇ? ਇਹ ਸਰਕਾਰ ਕੋਈ ਮੰਗ ਕਰਦੇ ਸਾਡੇ ਬੱਚੇ ਨੂੰ ਹਸਾਬ ਮਿਲਣਾ ਚਾਹੀਦਾ। ਇੰਨਾ ਚੰਗਾ ਸਾਡਾ ਬੱਚਾ ਜਿਹੜਾ ਫਸ ਗਿਆ ਝੂਠੇ ਦੀ ਇਸ ਵਿੱਚ। ਜਾਂਚ ਦੀ ਮੰਗ ਕਰਦੇ ਹਾਂ ਇਸ ਕੇਸ 'ਚ। ਹਾਂਜੀ ਅਸੀਂ ਦੁਬਾਰਾ ਮੰਗ ਕਰਦੇ ਹਾਂ ਦੁਬਾਰੇ ਸਾਨੂੰ ਇਹ ਜਾਂਚ ਕਰਾਉਣੀ ਉਸ ਕੇਸ ਦੀ। ਠੀਕ ਹੈ ਨਾ? ਕਰਾਂਗੇ ਉਹਨਾਂ ਦੇ ਸਰਵੇ। ਹਾਂ ਦਾ। ਅਸੀਂ ਕੰਪੀਰ ਸਾਹਿਬ ਮੈਜਿਕ ਦੇ ਦਰਸ਼ਕ ਚਰਜੀਤ ਸਿੰਘ ਦਾ ਫਾਤਰ ਪੁੱਛਿਆ ਇਹ ਜੋ ਘਟਨਾ ਹੋਈ ਆ ਇਹ ਸ਼ਾਜਦ ਸੀ ਇਹਦੇ ਪਿੱਛੇ ਜਦੋਂ ਦੇ ਗੈਸਕੀ ਗੁਰਦੁਆਰਾ ਗੋਗੀ ਚੱਲੀ ਆ ਇਹ ਚਰਜੀਤ ਸਿੰਘ ਪੱਤਰਕਾਰ ਉਹਨੂੰ ਕਵਰਿੰਗ ਕਰ ਰਿਹਾ ਸੀ ਤੇ ਜਿਸ ਕਰਕੇ ਉਹਦੇ ਨਾਲ ਉਸ ਲੱਗਦੀ ਸੀ ਔਰ ਕਿੜਕੱਡੜਾ ਚੌਦੀ ਸੀ ਔਰ ਉਹਨਾਂ ਦੇ ਇਹਦੇ ਤੇ ਗਲਤ ਕੇਸ ਪਾ ਕੇ ਇੱਕ ਕਿੜਕੱਡੀ ਗਈ ਔਰ ਉਹਦੇ ਨਾਲ ਸਬਤ ਸਾਪ ਦਾ ਸਰਪੰਚ ਰੇਡ ਦੇ ਦਤੇ ਕੁਸ਼ਾਲੇਤ ਵਾਲੇ ਦੇ ਲੋਕ ਚੁੱਭਦੇ ਸੀ ਤੇ ਜਿਹੜਾ ਇਹ ਸਾਜ਼ਿਸ਼ ਪੂਰਾ ਅਪਰਾਇਸਾ ਪਾਇਆ ਤੇ ਕੀ ਮੰਗਣਾ ਸਰਕਾਰ ਤੋਂ ਇਹ ਸਾਫ਼ਤੀ ਬਾਤ ਕਰਦੇ ਆ ਅਸਲ ਤੋਂ ਸ਼ੁਰੂ ਤੇ ਜਾਂ ਦਿੱਤੀ ਜਾ ਨਹੀਂ ਸਰ ਜਿਹੜਾ ਚਰਨਜੀਤ ਢਿੱਲੋਂ ਪੱਤਰਕਾਰ ਦਾ ਕੇਸ ਦਰਜ ਦਾ ਮਾਮਲਾ ਉਹ ਕੀ ਅਜੀ ਮਿਤੀ 2 2 24 ਨੂੰ ਸਾਨੂੰ ਇੱਕ ਸਰਾਂਏ ਜੱਟਾ ਪਿੰਡ ਦੇ ਵਿੱਚ ਉਹ ਛੱਪੜ ਦੇ ਵਿੱਚੋਂ ਇੱਕ ਲੜਕੀ ਮਾਦਾ ਦਾ ਪੂਰਨ ਮਿਲਿਆ ਸੀ ਜਿਸ ਸੰਬੰਧੀ ਸਾਡੇ ਥਾਣਾ ਦੇ ਵਿੱਚ ਧਾਰਾ 318 ਦੇ ਤਹਿਤ ਇੱਕ ਮੁਕਦਮਾ ਦੱਚ ਹੋਇਆ ਸੀ ਉਸ ਮਕਦਮੇ ਦੀ ਦਰਾਨੇ ਤਫਤੀਸ਼ ਸਾਨੂੰ ਪਿੰਡ ਤੋਂ ਹੀ ਸੋਰਸ ਤੋਂ ਰਿਪੋਰਟ ਮਿਲੀ ਸੀ ਕਿ ਉਸੇ ਪਿੰਡ ਦੇ ਇੱਕ ਲੜਕੀ ਅਤੇ ਉਸ ਦੀ ਮਾਤਾ ਤੇ ਚਾਚੀ ਦੁਆਰਾ ਇਹ ਲੜਕੀ ਨੂੰ ਜਨਮ ਤੋਂ ਬਾਅਦ ਛੱਪੜ ਦੇ ਵਿੱਚ ਸੁੱਟਿਆ ਗਿਆ ਸੀ ਜਿਨ੍ਹਾਂ ਦੀ ਅਸੀਂ ਉਸ ਮਕਦਮੇ ਵਿੱਚ ਗ੍ਰਿਫਤਾਰੀ ਕਰ ਚੁੱਕੇ ਹਾਂ ਦਰਾਨੇ ਇਨਵੈਸਟੀਗੇਸ਼ਨ ਪੁੱਛਗਛ ਲੜਕੀ ਤੋਂ ਸਾਨੂੰ ਕੁਝ ਹੋਰ ਕਲੂ ਮਿਲੇ ਸੀ ਜਿਸ ਦਾ ਇੱਕ ਸੈਪਰੇਟ ਵੱਖਰਾ ਕੋਈ ਲੜਕੀ ਜਿਹੜੀ ਉਹ ਬਿਰਕੋ ਅਨਮੈਲਡ ਹੋਣ ਕਰਕੇ ਉਹਦੇ ਇਹ ਵੱਖਰਾ ਪਰਚਾ 376 ਦਰਜ ਕੀਤਾ ਗਿਆ ਸੀ ਜਿਸ ਵਿੱਚ ਲੜਕੀ ਨੇ ਆਪਣੀ ਸਟੇਟਮੈਂਟ ਦੇ ਵਿੱਚ ਇੱਕ ਪਿੰਡ ਤੋਂ ਹੀ ਚਰਨਜੀਤ ਸਿੰਘ ਅਤੇ ਇੱਕ ਲੜਕੇ ਦਾ ਜਿਗਰ ਕੀਤਾ ਸੀ ਵੀ ਜਿਨ੍ਹਾਂ ਨੇ ਉਸਦੇ ਨਾਲ ਜ਼ਬਰਦਸਤੀ ਸਬੰਧ ਬਣਾਏ ਹਨ ਤੇ ਉਸਦੇ ਕਹਿਣ ਦੇ ਮਤਲਬ ਅਕਿਹੀ ਸੀ ਪੀ ਕੇ ਉਹ ਜਿਹੜਾ ਬੱਚਾ ਵਾ ਚਰਨਜੀਤ ਦੁਆਰਾ ਹੀ ਜਨਮਾ ਹੈ ਪਰ ਉਸ ਅਸੀਂ ਹੁਣ ਦੋਨਾਂ ਲੜਕਿਆਂ ਦਾ ਇੱਕ ਲੜਕਾ ਹੀ ਗ੍ਰਿਫਤਾਰ ਕਰ ਚੁੱਕੇ ਹਾਂ ਦੂਜੇ ਲੜਕੇ ਨੂੰ ਵੀ ਹੀ ਜਲਦੀ ਗ੍ਰਿਫਤਾਰ ਕਰ ਲਵਾਂਗੇ ਕਰਨ ਤੋਂ ਬਾਅਦ ਅਸੀਂ ਡੀ ਐਨ ਏ ਪ੍ਰੋਫਾਈਲ ਉਹਨਾਂ ਦੇ ਕਰਵਾਵਾਂਗੇ ਤੇ ਮੈਚਿੰਗ ਕਰਾਵਾਂਗੇ